ਇਹ ਕਹਾਣੀ ਆਈ ਕਿੱਥੋਂ? ਮੈਨੂੰ ਮੇਕ ਦੇਖਣ ਦਾ ਮੌਕਾ ਮਿਲਿਆ, ਮੈਨੂੰ ਇਤਫਾਕ ਹੋਇਆ ਇਸ ਫਿਲਮ ਦਾ ਦੇਖਣ ਦਾ ਔਰ ਮੈਂ ਛੋਟੇ ਪਰਦੇ ਤੇ ਦੇਖੀ, ਮਗਰ ਹਰ ਚੀਜ਼ ਦਾ ਇੱਕ ਜਿਹੜਾ ਖਾਸ ਅੰਦਾਜ਼ ਹੈ, ਉਹ ਵੱਡੇ ਪਰਦੇ ਤੇ ਦੇਖਣ ਦਾ ਹੀ ਹੈ। ਮਗਰ ਇਸ ਦੇ ਵਿੱਚ ਜੋ ਸੀਨ ਆਏ ਨੇ ਕਿ ਮਾਰਨ ਤੋਂ ਬਾਅਦ, ਗੋਲੀਆਂ ਚਲਾਉਣ ਤੋਂ ਬਾਅਦ, ਆਰਡਰ ਦੇਣ ਤੋਂ ਬਾਅਦ ਕਹਿੰਦੇ ਹੁਣ ਚੈੱਕ ਕਰੋ ਕਿ ਇਹਨਾਂ ਦੇ ਸਾਹ ਵਿੱਚ ਕਿਸੇ ਦੇ ਹੈ। ਉਹਨਾਂ ਨੂੰ ਸੰਗੀਨੇ ਨਾਲ ਮਾਰਿਆ ਗਿਆ ਕਿ ਸ਼ੰਕਰ ਨਾਇਰ ਸਾਹਿਬ ਸਰ, ਜਿਨ੍ਹਾਂ ਨੇ ਆਪਣੀ ਸਰ ਦੀ ਉਪਾਧੀ ਤਿਆਗ ਦਿੱਤੀ ਔਰ ਤੁਹਾਥੋਂ ਵਧੇ ਕੋਈ ਨਿਭਾ ਵੀ ਨਹੀਂ ਸਕਦਾ ਸੀ। ਪਹਿਲਾਂ ਤਾਂ ਇਸ ਫਿਲਮ ਦੇ ਲਈ ਔਰ ਜਿਨ੍ਹਾਂ ਦੀ ਬਦੌਲਤ ਫਿਲਮ ਦਾ ਸ਼ੁਭ ਪ੍ਰਾਰੰਭ ਹੋਇਆ ਔਰ ਇਸ ਨਗਰ ਖੇੜੇ ਨੂੰ, ਜਿਸ ਨਗਰ ਖੇੜੇ ਦੇ ਮਾਲਕ ਨੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਇੱਥੋਂ ਦੀ ਪਾਕ ਪਵਿੱਤਰ ਸਰਜ਼ਮੀਨ ਨੂੰ, ਗੁਰੂਆਂ, ਪੀਰਾਂ, ਫਕੀਰਾਂ ਦੇ ਪੂਜਣਯੋਗ ਸਥਾਨਾਂ ਨੂੰ, ਸ਼ਹੀਦਾਂ ਮੁਰੀਦਾਂ ਦੇ, ਆਸ਼ਕਾਂ ਸਾਧਕਾਂ ਦੇ, ਜਿਨ੍ਹਾਂ ਨੇ ਆਪਣੇ ਕੌਮ ਪ੍ਰਤੀ, ਆਪਣੇ ਦੇਸ਼ ਪ੍ਰਤੀ ਕੁਰਬਾਨੀਆਂ ਦਿੱਤੀਆਂ, ਉਹ ਵੀ ਅਨਭੋਲ ਤਰੀਕੇ ਨਾਲ। ਸੋ ਇਸ ਤੋਂ ਵੱਡਾ ਜ਼ੁਲਮ ਮੇਰਾ ਖਿਆਲ ਹੈ ਡਾਇਰ ਤੋਂ ਕੋਈ ਹੋਰ ਨਹੀਂ ਹੋਇਆ ਹੋਵੇਗਾ ਜੋ ਜਲਿਆਂਵਾਲੇ ਬਾਗ ਦੇ ਵਿੱਚ ਕਰ ਗਿਆ। ਉਸ ਕਹਾਣੀ ਨੂੰ ਪੇਸ਼ ਕਰਨ ਲਈ ਇਹ ਕਹਾਣੀ ਆਈ ਕਿੱਥੋਂ? ਮੈਨੂੰ ਮੇਕ ਦੇਖਣ ਦਾ ਮੌਕਾ ਮਿਲਿਆ, ਮੈਨੂੰ ਇਤਫਾਕ ਹੋਇਆ ਇਸ ਫਿਲਮ ਦਾ ਦੇਖਣ ਦਾ ਔਰ ਮੈਂ ਛੋਟੇ ਪਰਦੇ ਤੇ ਦੇਖੀ, ਮਗਰ ਹਰ ਚੀਜ਼ ਦਾ ਇੱਕ ਜਿਹੜਾ ਖਾਸ ਅੰਦਾਜ਼ ਹੈ, ਉਹ ਵੱਡੇ ਪਰਦੇ ਤੇ ਦੇਖਣ ਦਾ ਹੀ ਹੈ। ਮਗਰ ਉਸ ਦੇ ਵਿੱਚ ਵੀ ਦੇਖ ਕੇ ਇਸ ਤਰ੍ਹਾਂ ਲੱਗਦਾ ਸੀ ਕਿ ਅੱਖਾਂ ਨਮ ਹੁੰਦੀਆਂ ਹਰ ਜਗ੍ਹਾ ਤੇ। ਅਸੀਂ ਤਾਂ ਸਿਰਫ ਜਲਿਆਂਵਾਲੇ ਬਾਗ ਦੀਆਂ ਕਿੰਨੀਆਂ ਫਿਲਮਾਂ ਦੇਖੀਆਂ ਹੋਣਗੀਆਂ ਜਿਹਦੇ ਵਿੱਚ ਉਹਨਾਂ ਦੇ ਸੀਨ ਆਏ ਨੇ, ਮਗਰ ਇਸ ਦੇ ਵਿੱਚ ਜੋ ਸੀਨ ਆਏ ਨੇ ਕਿ ਮਾਰਨ ਤੋਂ ਬਾਅਦ, ਗੋਲੀਆਂ ਚਲਾਉਣ ਤੋਂ ਬਾਅਦ, ਆਰਡਰ ਦੇਣ ਤੋਂ ਬਾਅਦ ਕਹਿੰਦੇ ਹੁਣ ਚੈੱਕ ਕਰੋ ਕਿ ਇਹਨਾਂ ਦੇ ਸਾਹ ਵਿੱਚ ਕਿਸੇ ਦੇ ਹੈ। ਉਹਨਾਂ ਨੂੰ ਸੰਗੀਨੇ ਨਾਲ ਮਾਰਿਆ ਗਿਆ ਕਿ ਕਿਸੇ ਦੇ ਵਿੱਚ ਕੋਈ ਸਾਹ ਬਾਕੀ ਨਾ ਰਹਿ ਜਾਏ। ਸੋ ਇਹ ਗੁਰਪ੍ਰੀਤ ਘੁੱਗੀ ਜੀ ਨੇ ਜੋ ਤੁਹਾਡੇ ਨਾਲ ਜਿਹੜੀ ਗੱਲ ਜਿੱਥੋਂ ਛੱਡੀ ਸੀ ਕਿ ਸਾਨੂੰ ਕਿਸੇ ਨੂੰ ਨਹੀਂ ਪਤਾ ਕਿ ਸ਼ੰਕਰ ਨਾਇਰ ਸਾਹਿਬ ਸਰ, ਜਿਨ੍ਹਾਂ ਨੇ ਆਪਣੀ ਸਰ ਦੀ ਉਪਾਧੀ ਤਿਆਗ ਦਿੱਤੀ ਔਰ ਤੁਹਾਥੋਂ ਵਧੇ ਕੋਈ ਨਿਭਾ ਵੀ ਨਹੀਂ ਸਕਦਾ ਸੀ। ਤੁਸੀਂ ਬਿਲਕੁਲ ਮੈਨੂੰ ਜਦੋਂ ਡਿਲੀਟ ਕਰਕੇ ਜਦੋਂ ਉਹਦੇ ਚੋਂ ਤੁਹਾਡੀ ਤਸਵੀਰ ਨਿਕਲਦੀ ਤਾਂ ਸ਼ੰਕਰ ਨਾਇਰ ਲੱਗਦੇ ਸੀ। ਇਹ ਕਹਾਣੀ ਆਈ ਕਿੱਥੋਂ? ਮੈਨੂੰ ਮੇਕ ਦੇਖਣ ਦਾ ਮੌਕਾ ਮਿਲਿਆ, ਮੈਨੂੰ ਇਤਫਾਕ ਹੋਇਆ ਇਸ ਫਿਲਮ ਦਾ ਦੇਖਣ ਦਾ ਔਰ ਮੈਂ ਛੋਟੇ ਪਰਦੇ ਤੇ ਦੇਖੀ, ਮਗਰ ਹਰ ਚੀਜ਼ ਦਾ ਇੱਕ ਜਿਹੜਾ ਖਾਸ ਅੰਦਾਜ਼ ਹੈ, ਉਹ ਵੱਡੇ ਪਰਦੇ ਤੇ ਦੇਖਣ ਦਾ ਹੀ ਹੈ। ਮਗਰ ਇਸ ਦੇ ਵਿੱਚ ਜੋ ਸੀਨ ਆਏ ਨੇ ਕਿ ਮਾਰਨ ਤੋਂ ਬਾਅਦ, ਗੋਲੀਆਂ ਚਲਾਉਣ ਤੋਂ ਬਾਅਦ, ਆਰਡਰ ਦੇਣ ਤੋਂ ਬਾਅਦ ਕਹਿੰਦੇ ਹੁਣ ਚੈੱਕ ਕਰੋ ਕਿ ਇਹਨਾਂ ਦੇ ਸਾਹ ਵਿੱਚ ਕਿਸੇ ਦੇ ਹੈ। ਉਹਨਾਂ ਨੂੰ ਸੰਗੀਨੇ ਨਾਲ ਮਾਰਿਆ ਗਿਆ। ਕਿ ਸ਼ੰਕਰ ਨਾਇਰ ਸਾਹਿਬ ਸਰ, ਜਿਨ੍ਹਾਂ ਨੇ ਆਪਣੀ ਸਰ ਦੀ ਉਪਾਧੀ ਤਿਆਗ ਦਿੱਤੀ ਔਰ ਤੁਹਾਥੋਂ ਵਧੇ ਕੋਈ ਨਿਭਾ ਵੀ ਨਹੀਂ ਸਕਦਾ ਸੀ। ਪਹਿਲਾਂ ਤਾਂ ਇਸ ਫਿਲਮ ਦੇ ਲਈ ਔਰ ਜਿਨ੍ਹਾਂ ਦੀ ਬਦੌਲਤ ਫਿਲਮ ਦਾ ਸ਼ੁਭ ਪ੍ਰਾਰੰਭ ਹੋਇਆ ਔਰ ਇਸ ਨਗਰ ਖੇੜੇ ਨੂੰ, ਜਿਸ ਨਗਰ ਖੇੜੇ ਦੇ ਮਾਲਕ ਨੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਇੱਥੋਂ ਦੀ ਪਾਕ ਪਵਿੱਤਰ ਸਰਜ਼ਮੀਨ ਨੂੰ, ਗੁਰੂਆਂ ਪੀਰਾਂ ਫਕੀਰਾਂ ਦੇ ਪੂਜਣਯੋਗ ਸਥਾਨਾਂ ਨੂੰ, ਸ਼ਹੀਦਾਂ ਮੁਰੀਦਾਂ ਦੇ, ਆਸ਼ਕਾਂ ਸਾਧਕਾਂ ਦੇ, ਜਿਨ੍ਹਾਂ ਨੇ ਆਪਣੇ ਕੌਮ ਪ੍ਰਤੀ, ਆਪਣੇ ਦੇਸ਼ ਪ੍ਰਤੀ ਕੁਰਬਾਨੀਆਂ ਦਿੱਤੀਆਂ, ਉਹ ਵੀ ਅਨਭੋਲ ਤਰੀਕੇ ਨਾਲ। ਸੋ ਇਸ ਤੋਂ ਵੱਡਾ ਜ਼ੁਲਮ ਮੇਰਾ ਖਿਆਲ ਹੈ ਡਾਇਰ ਤੋਂ ਕੋਈ ਹੋਰ ਨਹੀਂ ਹੋਇਆ ਹੋਵੇਗਾ ਜੋ ਜਲਿਆਂਵਾਲੇ ਬਾਗ ਦੇ ਵਿੱਚ ਕਰ ਗਿਆ। ਉਸ ਕਹਾਣੀ ਨੂੰ ਪੇਸ਼ ਕਰਨ ਲਈ, ਇਹ ਕਹਾਣੀ ਆਈ ਕਿੱਥੋਂ, ਮੈਨੂੰ ਦੇਖਣ ਦਾ ਮੌਕਾ ਮਿਲਿਆ, ਮੈਨੂੰ ਇਤਫਾਕ ਹੋਇਆ ਇਸ ਫਿਲਮ ਦਾ ਦੇਖਣ ਦਾ ਔਰ ਮੈਂ ਛੋਟੇ ਪਰਦੇ ਤੇ ਦੇਖੀ, ਮਗਰ ਹਰ ਚੀਜ਼ ਦਾ ਇੱਕ ਜਿਹੜਾ ਖਾਸ ਅੰਦਾਜ਼ ਹੈ ਉਹ ਵੱਡੇ ਪਰਦੇ ਤੇ ਦੇਖਣ ਦਾ ਹੀ ਹੈ। ਮਗਰ ਉਸ ਦੇ ਵਿੱਚ ਵੀ ਦੇਖ ਕੇ ਇਸ ਤਰ੍ਹਾਂ ਲੱਗਦਾ ਸੀ ਕਿ ਅੱਖਾਂ ਨਮ ਹੁੰਦੀਆਂ ਹਰ ਜਗ੍ਹਾ ਤੇ। ਅਸੀਂ ਤਾਂ ਸਿਰਫ ਜਲਿਆਂਵਾਲੇ ਬਾਗ ਦੀਆਂ ਕਿੰਨੀਆਂ ਫਿਲਮਾਂ ਦੇਖੀਆਂ ਹੋਣਗੀਆਂ ਜਿਹਦੇ ਵਿੱਚ ਉਹਨਾਂ ਦੇ ਸੀਨ ਆਏ ਨੇ, ਮਗਰ ਇਸ ਦੇ ਵਿੱਚ ਜੋ ਸੀਨ ਆਏ ਨੇ ਕਿ ਮਾਰਨ ਤੋਂ ਬਾਅਦ, ਗੋਲੀਆਂ ਚਲਾਉਣ ਤੋਂ ਬਾਅਦ, ਆਰਡਰ ਦੇਣ ਤੋਂ ਬਾਅਦ ਕਹਿੰਦੇ ਹੁਣ ਚੈੱਕ ਕਰੋ ਕਿ ਇਹਨਾਂ ਦੇ ਸਾਹ ਵਿੱਚ ਕਿਸੇ ਦੇ ਹੈ। ਉਹਨਾਂ ਨੂੰ ਸੰਗੀਨੇ ਨਾਲ ਮਾਰਿਆ ਗਿਆ ਕਿ ਕਿਸੇ ਦੇ ਵਿੱਚ ਕੋਈ ਸਾਹ ਬਾਕੀ ਨਾ ਰਹਿ ਜਾਏ। ਸੋ ਇਹ ਗੁਰਪ੍ਰੀਤ ਘੁੱਗੀ ਜੀ ਨੇ ਜੋ ਤੁਹਾਡੇ ਨਾਲ ਜਿਹੜੀ ਗੱਲ ਜਿੱਥੋਂ ਛੱਡੀ ਸੀ ਕਿ ਸਾਨੂੰ ਕਿਸੇ ਨੂੰ ਨਹੀਂ ਪਤਾ ਕਿ ਸ਼ੰਕਰ ਨਾਇਰ ਸਾਹਿਬ ਸਰ, ਜਿਨ੍ਹਾਂ ਨੇ ਆਪਣੀ ਸਰ ਦੀ ਉਪਾਧੀ ਤਿਆਗ ਦਿੱਤੀ ਔਰ ਤੁਹਾਥੋਂ ਵਧੇ ਕੋਈ ਨਿਭਾ ਵੀ ਨਹੀਂ ਸਕਦਾ ਸੀ। ਤੁਸੀਂ ਬਿਲਕੁਲ ਮੈਨੂੰ ਜਦੋਂ ਡਿਲੀਟ ਕਰਕੇ ਜਦੋਂ ਉਹਦੇ ਚੋਂ ਤੁਹਾਡੀ ਤਸਵੀਰ ਨਿਕਲਦੀ ਤਾਂ ਸ਼ੰਕਰ ਨਾਇਰ ਲੱਗਦੇ ਸੀ।